The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ ਸ਼੍ਰੀ ਖਡੂਰ ਸਾਹਿਬ ਲੋਕ ਸਭਾ ਹਲਕਾ। ਜੀ ਹਾਂ, ਖਡੂਰ ਸਾਹਿਬ ਮਸ਼ੀਨਾਂ ਦੇ ਵਿੱਚ ਗੜਬੜੀ ਕਰਨ ਲਈ ਅਮਿਤ ਸ਼ਾਹ ਨੇ ਇੱਕ ਵੱਡੀ ਚਾਲ ਚੱਲੀ ਹੈ, ਸੈਂਟਰ ਗਵਰਨਮੈਂਟ ਨੇ ਚਾਲ ਚੱਲੀ ਹੈ। ਅੰਮ੍ਰਿਤਪਾਲ ਦੀ ਲੱਖ ਵੋਟਾਂ ਜਿਹੜੀਆਂ ਨੇ ਗਾਇਬ ਹੋਈਆਂ ਨੇ, ਇਸ ਦੀ ਸੱਚਾਈ ਕੀ ਹੈ? ਸੋ ਲਗਾਤਾਰ ਕੁਝ ਚੀਜ਼ਾਂ ਜਿਹੜੀਆਂ ਨੇ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਅਪਡੇਟ ਕਰਾਂਗੇ। ਸੋ ਆਖਰ ਇਦਾਂ ਦੀਆਂ ਅਫਵਾਹਾਂ ਜਿਹੜੀਆਂ ਨੇ ਕਾਫੀ ਜ਼ੋਰ ਫੜ ਰਹੀਆਂ ਨੇ, ਸੋ ਆਖਰ ਸੱਚਾਈ ਕੀ ਹੈ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਸ਼੍ਰੀ ਖਡੂਰ ਸਾਹਿਬ ਸੀਟ ਜਿਹੜੀ ਕਿ ਬਹੁਤ ਚਰਚਾ ਦਾ ਵਿਸ਼ਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਕਰਕੇ, ਜਿਸ ਤਰ੍ਹਾਂ ਬਹੁਤ ਵੱਡੇ ਜਿਹੜੇ ਨੇ ਇਫੈਕਟ ਪਏ ਨੇ। ਸੋ ਲਗਾਤਾਰ ਜਿੱਥੋਂ ਕਿ ਕੈਂਡੀਡੇਟ ਪਹਿਲਾਂ ਵੀ ਖੜੇ ਕੀਤੇ ਜਾਂਦੇ ਨੇ, ਕੈਂਡੀਡੇਟ ਜਿੱਥੋਂ ਪਹਿਲਾਂ ਵੀ ਜਿੱਤਦੇ ਨੇ, ਪਰ ਅੰਮ੍ਰਿਤਪਾਲ ਸਿੰਘ ਦੇ ਆਉਣ ਤੋਂ ਬਾਅਦ ਖਡੂਰ ਸਾਹਿਬ ਸੀਟ ਦੇ ਸਮੀਕਰਨ ਹੀ ਬਦਲ ਗਏ ਨੇ। ਫੈਕਟਰ ਅੰਮ੍ਰਿਤਪਾਲ ਬਾਕੀ ਪਾਰਟੀਆਂ ਦੇ ਲਈ ਕਾਫੀ ਜ਼ਿਆਦਾ ਜਿਹੜਾ ਅਦਭੁਤ ਰਿਹਾ ਹੈ। ਸੋ ਗੱਲ ਕਰੀਏ ਜਿੱਥੇ ਅੰਮ੍ਰਿਤਪਾਲ ਸਿੰਘ ਨੇ ਆਜ਼ਾਦ ਚੋਣ ਲੜੀ ਹੈ, ਆਜ਼ਾਦ ਨਾਮਜ਼ਦਗੀ ਜਿਹੜੀ ਹੈ ਦਾਖਲ ਕੀਤੀ ਸੀ, ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕਰੇਜ਼ ਹੈ ਉਹ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਦੇਖਣ ਨੂੰ ਮਿਲਿਆ। ਕਾਫੀ ਵੱਡੀ ਗਿਣਤੀ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਜੋ ਸੰਗਤ ਦੇ ਉੱਤੇ ਵਿਸ਼ਵਾਸ ਹੈ ਉਹ ਬਿਲਕੁਲ ਬਹੁਤ ਵੱਡਾ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਬਾਕੀ ਪਾਰਟੀਆਂ ਜਿਹੜੀਆਂ ਨੇ ਘਬਰਾ ਚੁੱਕੀਆਂ ਨੇ, ਬਾਕੀ ਪਾਰਟੀਆਂ ਇਸ ਚੀਜ਼ ਤੋਂ ਜਿਹੜੀਆਂ ਨੇ ਡਰ ਰਹੀਆਂ ਨੇ। ਲਗਾਤਾਰ ਜੇ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਜਿੱਤ ਹੈ ਉਹ ਬਿਲਕੁਲ ਪੱਕੀ ਹੈ, ਪਰ ਇਸ ਦੇ ਵਿਚਾਲੇ ਕੁਝ ਅਫਵਾਹਾਂ ਜਿਹੜੀਆਂ ਨੇ ਉਹ ਉਡਾਈਆਂ ਜਾ ਰਹੀਆਂ ਨੇ। ਬਿਲਕੁਲ ਅਫਵਾਹਾਂ ਜਿਹੜੀਆਂ ਨੇ ਚੱਲ ਰਹੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਉੱਥੋਂ ਹਾਰ ਸਕਦੇ ਨੇ, ਕਿਉਂਕਿ 1 ਲੱਖ ਵੋਟਾਂ ਜਿਹੜੀਆਂ ਨੇ ਗਾਇਬ ਹੋਈਆਂ ਨੇ, 1 ਲੱਖ ਵੋਟਾਂ ਜਿਹੜੀਆਂ ਨੇ ਗਾਇਬ ਹੋ ਚੁੱਕੀਆਂ ਨੇ ਖਡੂਰ ਸਾਹਿਬ ਤੋਂ। ਲੇਕਿਨ ਇਹ ਕੁਝ ਜਾਣਕਾਰੀਆਂ ਜਿਹੜੀਆਂ ਨੇ ਗਲਤ ਫੈਲਾਈਆਂ ਜਾ ਰਹੀਆਂ ਨੇ। ਬਹੁਤ ਵੱਡਾ ਤਕੜਾ ਪਹਿਰਾ ਫੌਜ ਦਾ ਹੈ, ਸੋ ਇਹ ਕਿਵੇਂ ਹੋ ਸਕਦਾ ਹੈ ਕਿ ਉੱਥੋਂ ਕੁਝ ਲੋਕ ਜਿਹੜੇ ਨੇ ਹੇਰਾ ਫੇਰੀ ਕਰ ਸਕਦੇ ਨੇ, ਕੁਝ ਲੋਕ ਉੱਥੋਂ ਵੋਟਾਂ ਜਿਹੜੀਆਂ ਨੇ ਗਾਇਬ ਕਰ ਸਕਦੇ ਨੇ, ਮਸ਼ੀਨਾਂ ਗਾਇਬ ਕਰ ਸਕਦੇ ਨੇ, ਇਹ ਕਿੱਦਾਂ ਹੋ ਸਕਦਾ ਹੈ? ਬਹੁਤ ਵੱਡਾ ਸਵਾਲ ਜਿਹੜਾ ਬਣਿਆ ਹੋਇਆ। ਅੰਮ੍ਰਿਤਪਾਲ ਸਿੰਘ ਦੀਆਂ ਲੱਖ ਵੋਟਾਂ ਗਾਇਬ ਹੋਈਆਂ ਨੇ, ਸੋ ਆਖਰ ਇਹ ਸਭ ਕੁਝ ਕਿਵੇਂ ਸੰਭਵ ਹੈ? ਇੰਨਾ ਤਕੜਾ ਕਰੜਾ ਪਹਿਰਾ ਹੋਣ ਦੇ ਬਾਵਜੂਦ ਇਹ ਸਭ ਕੁਝ ਕਿਵੇਂ ਹੋ ਗਿਆ? ਖਡੂਰ ਸਾਹਿਬ ਮਸ਼ੀਨਾਂ ਦੇ ਵਿੱਚ ਗੜਬੜੀ ਜਿਹੜੀ ਹੈ ਉਹ ਕੀਤੀ ਗਈ ਹੈ। ਹਾਲਾਂਕਿ ਸੂਤਰਾਂ ਦੇ ਮੁਤਾਬਕ ਕਿ ਅੰਮ੍ਰਿਤਪਾਲ ਸਿੰਘ ਨੂੰ ਜਿੱਤਣ ਨਹੀਂ ਦਿੱਤਾ ਜਾਵੇਗਾ, ਇਸ ਕਰਕੇ ਜਿਹੜੀ ਇਹ ਗੜਬੜੀ ਹੋਈ ਹੈ, ਸੈਂਟਰ ਗਵਰਨਮੈਂਟ ਦੀ ਸ਼ਾਇਦ ਰਲੀ ਭੁਗਤ ਹੈ। ਪਰ ਜੋ ਹੋਇਆ, ਹਾਲਾਂਕਿ ਹੋ ਸਕਦਾ ਹੈ ਇਹ ਬਿਲਕੁਲ ਗਲਤ ਖਬਰ ਵੀ ਹੋਵੇ, ਪਰ ਇਹ ਜਿਹੜੇ ਨਤੀਜੇ ਨੇ 4 ਜੂਨ ਨੂੰ ਆਉਣਗੇ, ਉਸ ਤੋਂ ਬਾਅਦ ਪਤਾ ਲੱਗ ਜਾਏਗਾ ਕਿ ਕੌਣ ਇੱਥੋਂ ਜੇਤੂ ਰਹਿੰਦਾ ਹੈ, ਕੌਣ ਇੱਥੋਂ ਜਿਹੜਾ ਹੈ ਉਹ ਹਾਰਦਾ, ਕਿਹੜਾ ਸੱਤਾ ਦੇ ਵਿੱਚ ਆਉਂਦਾ ਹੈ ਜਾਂ ਫਿਰ ਕਿਹੜਾ ਇੱਥੋਂ ਸੱਤਾ ਚੋਂ ਬਾਹਰ ਹੋ ਜਾਂਦਾ ਹੈ। ਪਿਛਲੀ ਵਾਰ ਇਸ ਸੀਟ ਤੇ ਕਾਂਗਰਸ ਦਾ ਕਬਜ਼ਾ ਸੀ, ਪਰ ਇਸ ਵਾਰ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਇਸ ਸੀਟ ਤੇ ਕਬਜ਼ਾ ਕਰ ਰਹੇ ਨੇ। ਸੋ ਇੱਥੋਂ ਜਿੱਤ ਕੇ ਉਹ ਪਾਰਲੀਮੈਂਟ ਜਾਣਗੇ, ਇਹ ਸੰਗਤ ਦਾ ਵਿਸ਼ਵਾਸ ਹੈ, ਪਰ ਸਭ ਕੁਝ ਸਾਫ਼ ਜਿਹੜਾ ਹੈ ਉਹ ਹੋ ਜਾਏਗਾ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, The Gyan TV channel ਦੇ ਨਾਲ ਜੁੜੇ ਰਹੋ ਜੀ। ਧੰਨਵਾਦ।